ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਤੇ ਠੀਕ ਠਾਕ ਹੀ ਚਾਹੀਦੇ ਹੋ। ਤੇ ਤੁਸੀਂ ਕਹੋਗੇ ਕਿੱਥੇ ਬੈਠਾ ਗੱਡੀ ਦੇ ਵਿੱਚ, ਗੱਡੀ 'ਚ ਕੀ, ਜਲੰਧਰ ਆਏ ਹੋਏ ਆ, ਉੱਥੇ ਹੀ ਆਪਣਾ ਲੱਗੇ ਆ ਸਟਾਰਟ ਕਰਨ ਵੀਡੀਓ। ਹੁਣ ਜਲੰਧਰ ਆਪਾਂ ਇਹ ਚੱਕਰ 'ਚ ਆਏ ਸੀਗੇ, ਰਾਤ ਅਨਮੋਲ ਵੀਰੇ ਹੋਣੀ ਆਏ ਹੋਏ ਸੀਗੇ ਜਲੰਧਰ, ਅੰਕਲ ਜੀ ਸੀਗੇ। ਇਹਨਾਂ ਨੇ ਕਿਤੇ ਗੱਡੀ ਪਾਰਕ ਲਾਈ ਉੱਥੇ ਤੇ ਗੱਡੀ ਪਾਰਕਿੰਗ ਕਰੀ ਥੱਲੜੀ ਬੇਸਮੈਂਟ ਦੇ ਵਿੱਚ। ਗੱਡੀ ਦੇ ਮੂਹਰੇ ਜਿਹੜੀ ਗੱਡੀ ਖੜ੍ਹੀ ਸੀ ਕੋਈ, ਤੇ ਉਹ ਗੱਡੀ ਅਗਾੜੀ ਖੜ੍ਹੀ ਤੀ, ਇਹ ਪਿੱਛੇ ਖੜ੍ਹੀ ਕਰਤੀ। ਕਰਾਈ ਤਾਂ ਹੁਣ ਸਿਕਿਉਰਿਟੀ ਗਾਰਡ ਨੇ ਹੀ ਆ ਖੜ੍ਹੀ। ਖੜ੍ਹੀ ਕਰ ਗਏ ਤੇ ਇਹ ਆਪਦਾ ਚਲੇ ਗਏ ਬਾਜ਼ਾਰ 'ਚ ਨੂੰ, ਜਿਹੜਾ ਕੰਮ ਤੇ ਕੰਮ ਕੁਮ ਕਰਨ। ਤੇ ਜਿਹੜੀ ਮੂਹਰੇ ਗੱਡੀ ਖੜ੍ਹੀ ਸੀਗੀ ਉਹ ਬੰਦੇ ਦੀ, ਉਹ ਬੰਦਾ ਕਿਤੇ ਆ ਗਿਆ, ਉਹਨੇ ਆਪਦੀ ਗੱਡੀ ਕੱਢਣੀ ਸੀਗੀ। ਤੇ ਗੱਡੀ ਕੱਢਣੀ ਤੇ ਹੁਣ ਇਹ ਤਾਂ ਉਰੇ ਹੈ ਨਹੀਂ ਤੀ ਗੱਡੀ ਕੋਲੇ, ਨਾ ਅੰਕਲ ਤੀ ਨਾ ਅਨਮੋਲ ਵੀਰੇ, ਆਇਆ ਬਾਅਦ 'ਚ। ਤੇ ਉਹ ਬੰਦੇ ਨੇ ਕੀ ਕਰਿਆ, ਜਿੱਦ ਦੇ ਚੱਕਰ ਦੇ ਵਿੱਚ ਵੀ ਤੂੰ ਪਾਰਕਿੰਗ ਵਾਲਿਆਂ ਨੂੰ ਕਹਿ, ਇਹ 'ਚ ਵੀ ਅੰਕਲ ਦੀ ਕੀ ਗਲਤੀ ਆ? ਪਾਰਕਿੰਗ ਵਾਲੇ ਦੀ ਗਲਤੀ ਆ ਵੀ ਗੱਡੀ ਤੁਹਾਨੂੰ ਪਤਾ ਵੀ ਉਹ ਗੱਡੀ ਨਿਕਲਣੀ, ਤੁਸੀਂ ਪਿੱਛੇ ਗੱਡੀ ਲਵਾਈ ਕਿਉਂ ਆ? ਜੇ ਪਿੱਛੇ ਗੱਡੀ ਲਵਾਈ ਤਾਂ ਮੂਹਰਲੀ ਗੱਡੀ ਕਢਾਓ ਫਿਰ ਉਹਦੀ। ਤੇ ਉਹਨੇ ਕੀ ਕਰਿਆ, ਜਿੱਦ ਦੇ ਵਿੱਚ ਗੱਡੀ ਤੇ ਸਕ੍ਰੈਚ ਮਾਰਤੇ ਚਾਬੀ ਨਾਲ, ਚਾਬੀ ਨਾਲ ਸਕ੍ਰੈਚ ਮਾਰੇ। ਉਦੋਂ ਬਾਅਦ ਚੱਲ ਜਦੋਂ ਅੰਕਲ ਜੀ ਹੋਣੀ ਆਏ ਰਾਤ ਵੀਰੇ ਹੋਣੀ ਗੱਡੀ ਕੋਲੇ ਪਾਰਕਿੰਗ ਦੇ ਵਿੱਚ, ਤੇ ਉਹਦੀ ਗੱਡੀ ਮੂਹਰੇ ਖੜ੍ਹੀ ਸੀ, ਉਹ ਖੜ੍ਹਾ ਅੰਕਲ ਜੀ ਨੂੰ ਸਿੱਧਾ ਗਾਲਾਂ ਗੂਲਾਂ ਕੱਢਣ ਲੱਗ ਗਿਆ। ਤੇ ਚੱਲ ਉਦੋਂ ਨਹੀਂ ਬੋਲੇ ਹੈਗੇ, ਚੁੱਪ ਕਰਕੇ ਲੰਘ ਗਏ। ਤੇ ਝਰੀਟਾਂ ਉਹਨੇ ਪਹਿਲਾਂ ਹੀ ਮਾਰਤੀਆਂ ਸੀਗੀਆਂ, ਉਹਨੇ ਗਾਲਾਂ ਗੂਲਾਂ ਕੱਢੀਆਂ ਤੇ ਇੱਧਰੋਂ ਅਨਮੋਲ ਵੀਰੇ ਹੋਣੀ ਬੋਲੇ ਬਾਲੇ ਮਾੜੇ, ਆਪਸ ਚ ਬੋਲ ਬਾਣੀ ਇਹਨਾਂ ਦੀ ਹੋਈ ਆ। ਚੱਲ ਕੋਈ ਨਾ, ਉਹਨੇ ਪਾਰਕਿੰਗ ਵਾਲੇ ਟਿਕਟ ਟਕਾ ਕਰਾਤਾ। ਚੱਲ ਉਹ ਆਪਦਾ ਚਲਿਆ ਗਿਆ ਘਰ ਨੂੰ, ਇਹ ਘਰ ਨੂੰ ਆ ਗਏ। ਹਨੇਰਾ ਹੋਇਆ ਵਧੀਆ, ਰਾਤ ਦੇ 10-11 ਵੱਜ ਗਏ ਸੀਗੇ। ਤੇ ਉਸ ਤੋਂ ਬਾਅਦ ਸਵੇਰੇ ਜਦੋਂ ਉੱਠੇ ਆ, ਉਦੋਂ ਦੇਖਿਆ, ਜਦੋਂ ਗੱਡੀ ਦੇਖਿਆ, ਗੱਡੀ ਤੇ ਵੱਜੀਆਂ ਹੋਈਆਂ ਝਰੀਟਾਂ, ਝਰੀਟਾਂ ਵੱਜੀਆਂ ਹੋਈਆਂ ਚਾਬੀ ਦੇ ਨਾਲ, ਬੋਨਟ ਤੇ, ਸਾਈਡਾਂ ਤੇ ਸਾਰੇ ਝਰੀਟਾਂ ਮਾਰੀਆਂ ਪਈਆਂ ਨੇ। ਉਹਦੇ ਕਰਕੇ ਉਦੋਂ ਬਾਅਦ ਦੇਖਿਆ, ਫਿਰ ਸ਼ੱਕ ਪਿਆ ਵੀ ਰਾਤ ਉਹ ਵੀ ਉਹ ਬੰਦੇ ਨੇ ਕੰਮ ਕਰਿਆ ਹੋਣਾ। ਉਦੋਂ ਚੱਲ ਸਾਨੂੰ ਸ਼ੱਕ ਹੀ ਸੀਗਾ। ਤੇ ਅਸੀਂ ਕੀ ਕਰਿਆ ਫਿਰ ਸਵੇਰੇ ਚਾਰ ਪੰਜ ਜਣੇ, ਰਾਜੂ ਵੀ, ਅਨਮੋਲ ਵੀਰਾ ਵੀ ਤੇ ਇੱਕ ਹੋਰ ਅਨਮੋਲ ਵੀਰੇ ਮਾਸੀ ਜੀ ਦਾ ਬੇਟਾ ਗਾ, ਤੇ ਗੋਪੀ, ਮੈਂ, ਸਾਰੇ ਜਣੇ ਫਿਰ ਅਸੀਂ ਜਲੰਧਰ ਆਏ, ਸਵੇਰ ਦੇ ਆਏ ਹੋਏ ਆ। ਤੇ ਜਲੰਧਰ ਆ ਕੇ ਉੱਥੋਂ ਕੈਮਰੇ 'ਚ ਫੋਟੋ ਫੂਟੋ ਕਢਾਈਆਂ, ਦੇਖਿਆ ਤਾਂ ਉਹੀ ਬੰਦਾ ਸਕ੍ਰੈਚ ਮਾਰ ਰਿਹਾ। ਕੈਮਰੇ 'ਚ ਰਿਕਾਰਡਿੰਗ ਕਢਾਈ ਜਦੋਂ ਆ ਕੇ, ਜਿਹੜੇ ਬੰਦੇ ਨਾਲ ਇਹਨੇ ਬੋਲਬਾਣੀ ਹੋਈ ਤੇ ਮੂਹਰੇ ਗੱਡੀ ਖੜ੍ਹੀ ਤੇ ਉਹੀ ਸਕ੍ਰੈਚ ਮਾਰਨ ਲੱਗਿਆ ਹੋਇਆ ਇਹਦੇ ਉੱਪਰ। ਤੇ ਫਿਰ ਆ ਕੇ ਉਹ ਬੰਦੇ ਦੀ ਡਿਟੇਲ ਕਢਾਈ, ਡਿਟੇਲ ਕਢਾ ਕੇ ਉਹਨੂੰ ਬੰਦੇ ਨੂੰ ਲੱਭਿਆ। ਬੰਦਾ ਕੌਣ? ਸੁਨਿਆਰਾ। ਪੂਰਾ ਇੱਕ ਨੰਬਰ ਟੌਪ ਦਾ ਕੰਮ ਆ ਜਲੰਧਰ ਦੇ ਵਿੱਚ ਉਹਦਾ। ਸੁਨਿਆਰਾ ਬੰਦਾ ਹੈਗਾ ਪੂਰਾ ਤਕੜਾ, ਐਨ ਸਿਆਣੀ ਉਮਰ ਦਾ, ਆਪਣੇ ਮੇਰੇ ਜਿੱਡੇ ਜਿੱਡੇ ਉਹਦੇ ਜਵਾਕ ਨੇ ਮੁੰਡੇ। ਉਹ ਬੰਦੇ ਨੇ ਆਹ ਕੰਮ ਕਰਿਆ, ਗੱਡੀ ਦੇ ਸਕ੍ਰੈਚ ਮਾਰਤੇ। ਤੇ ਹੁਣ ਚੱਲ ਪਹਿਲਾਂ ਬੁਲਾਇਆ ਬੁਲਾਇਆ, ਮੰਨਿਆ ਮੁੰਨਿਆ ਨਹੀਂ, ਫਿਰ ਬਾਅਦ ਚ ਮੰਨਿਆ ਮੁੰਨਿਆ, ਵੀਡੀਓ ਵੂਡੀਓ ਦਿਖਾਈ, ਚੱਲ ਮੰਨ ਗਿਆ, ਹੋ ਗਿਆ। ਤੇ ਉਹਤੋਂ ਬਾਅਦ ਚ ਕਹਿੰਦਾ ਚਲੋ ਤੁਸੀਂ ਏਜੰਸੀ ਜਾ ਕੇ ਆਪਦਾ ਐਸਟੀਮੇਟ ਕਢਵਾ ਲਓ, ਵੀ ਗੱਡੀ ਕਰਵਾ ਲਓ। ਤੇ ਅਸੀਂ ਕਿਹਾ ਚੱਲ ਠੀਕ ਆ। ਹੁਣ ਏਜੰਸੀ ਖੜ੍ਹੇ ਆ ਮਹਿੰਦਰੇ ਵਾਲਿਆਂ ਦੀ ਚ ਆਏ ਹੋਏ, ਲੱਗਿਆ ਐਸਟੀਮੇਟ ਜਿਹਾ ਬਣਾਉਣ। ਤੇ ਬਣਾ ਕੇ ਉਹਤੋਂ ਬਾਅਦ ਦੇਖਦੇ ਆ ਕਿੰਨਾ ਖਰਚਾ ਖੁਰਚਾ ਆਉਂਦਾ ਇਹ ਤੇ, ਤੇ ਫਿਰ ਇਹਨੂੰ ਕਰਾਉਂਦੇ ਆ ਸੈੱਟ। ਤੇ ਬਾਕੀ ਮਿਲਦੇ ਆ ਤੁਹਾਡੇ ਨਾਲ, ਦਿਖਾਉਂਦੇ ਤੁਹਾਨੂੰ ਸਕ੍ਰੈਚ ਦਿਖਾਉਂਦੇ ਆ ਕਿੱਥੇ ਚਾਬੀ ਨਾਲ ਮਾਰੇ ਆ।
ਜੀ ਮਿੱਤਰੋ, ਵੀਡੀਓ ਆਪਣੀ ਕੱਲ੍ਹ ਵਾਲੀ ਚੱਲਦੀ ਆ ਤੇ ਪਿੱਛੇ ਕਲਿੱਪ ਤੁਸੀਂ ਦੇਖੀ ਹੋਣੀ ਆ, ਜਲੰਧਰ ਗਏ ਹੋਏ ਸੀਗੇ ਕੱਲ੍ਹ। ਤੁਹਾਨੂੰ ਦੱਸਿਆ ਸੀਗਾ ਗੱਡੀ ਦਾ ਕੰਮ ਜਿਹਾ ਹੋ ਗਿਆ ਸੀਗਾ ਤੇ ਤਾਂ ਕਰਕੇ ਕੱਲ੍ਹ ਤਾਂ ਤੇ ਕੱਲ੍ਹ ਉਹਦਾ ਕੁਛ ਹੋਇਆ ਨਹੀਂ ਸੀਗਾ, ਇਸ ਕਰਕੇ ਉਹ ਮੰਨ ਤਾਂ ਗਏ ਸੀ ਪਰ ਉਹ ਹਨੇਰਾ ਹੋ ਗਿਆ ਸੀਗਾ, ਫਿਰ ਗੱਡੀ ਠੀਕ ਕਰਾਉਣ ਦਾ ਟਾਈਮ ਨਹੀਂ ਸੀਗਾ। ਤੇ ਅੱਜ ਗਿਆ ਸਵੇਰੇ ਫਿਰ ਮੈਂ ਲੈ ਕੇ ਗੱਡੀ, ਸਵੇਰ ਦਾ ਹੀ ਗਿਆ ਹੋਇਆ ਤੇ ਹੁਣ ਕੰਮ ਨਿਬੜਿਆ, 5 ਵੱਜ ਗਏ ਆ। ਤੇ ਹੁਣ ਆਪਾਂ ਤੁਰੇ ਆ ਇੱਥੋਂ ਜਲੰਧਰੋਂ, ਜਲੰਧਰ ਨਿਕਲ ਆਇਆ, ਬਸ ਤੁਰਨ ਲੱਗਾ ਗਾਂਹ ਨੂੰ। ਤੇ ਜਾਣਾ ਜਲਦੀ ਕਿਉਂਕਿ ਫਿਰ ਵੀਰੇ ਹੋਣਾਂ ਨੇ ਗੱਡੀ ਲੈ ਕੇ ਜਾਣੀ ਆ, ਅਨਮੋਲ ਵੀਰੇ ਹੋਣਾਂ ਨੇ, ਉਹਨਾਂ ਜਾਣਾ ਪਟਿਆਲੇ ਨੂੰ ਵਿਆਹ ਤੇ, ਤਾਂ ਕਰਕੇ। ਬਾਕੀ ਉਹ ਵੀ ਵਧੀਆ ਬਣ ਗਈ ਗੱਡੀ ਹੁਣ, ਸਕ੍ਰੈਚ ਸਕਰੂਚ ਸਾਫ਼ ਹੋ ਗਏ ਆ ਜਿਹੜੇ ਪਏ ਹੋਏ ਸੀਗੇ ਮਾੜੇ ਮੋਟੇ। ਤੇ ਪਰ ਬੰਦਾ ਯਾਰ ਬੜਾ ਬੁਰਾ ਨਿਕਲਿਆ, ਤਾਂ ਦਾੜ੍ਹੀ ਆ, ਚਿੱਟੀ ਦਾੜ੍ਹੀ ਬੰਦੇ ਦੀ, ਸਿਆਣਾ ਬਿਆਣਾ ਬੰਦਾ ਵੀ ਤੂੰ ਕੀ ਚੱਜ ਕਰ ਰਿਹਾ ਹੈ। ਦਾ ਕੰਧ ਪਰ ਦਸ ਚਾਬੀ ਲੈ ਕੇ ਸਕ੍ਰੈਚ ਹੀ ਮਾਰਤੀ ਯਾਰ ਨਵੀਂ ਗੱਡੀ ਤੇ, ਪਰ ਇਹਨਾਂ ਸੁੱਕ ਡੂੰਘੇ ਨਹੀਂ ਪਏ ਹੈਗੇ ਸਕ੍ਰੈਚ, ਬਚ ਗਿਆ, ਬਚਾਓ ਰਹਿ ਗਿਆ। ਹੁਣ ਆਪਣੇ ਬਫਿੰਗ ਕਰਾਇਆ, ਬਫਿੰਗ ਕੰਪਾਊਂਡਿੰਗ ਕਰਾਈ ਆ, ਕੰਪਾਊਂਡ ਕਰਾ ਕੇ ਠੀਕ ਹੋ ਗਈ ਆ ਗੱਡੀ, ਵਧੀਆ ਬਣ ਗਈ ਆ। ਤੇ ਚਲੋ ਚੱਲਦੇ ਆ ਹੁਣ ਆਪਾਂ ਘਰ ਨੂੰ, ਇਹਦਾ ਨਿਬੜਿਆ ਕੰਮ ਹੋ ਗਿਆ ਤੇ ਆਪਾਂ ਵੀ ਸਵੇਰੇ ਜਾਣਾ ਘਰ ਨੂੰ। ਉਧਰ ਮਸ਼ੀਨ ਦਾ ਆਪਣੀ ਦਾ ਕਲੀਅਰ ਹੋ ਹੀ ਗਿਆ, ਚੇਨਾਂ ਰਹਿ ਗਈਆਂ, ਸਟਾਫ ਆਪਣੀ ਸਟਾਫ ਕਰਾ ਗਿਆ, ਉਹਦੀਆਂ ਐਲੀਵੇਟਰ ਵਾਲੀਆਂ ਚੇਨਾਂ ਰਹਿ ਗਈਆਂ ਸੀ ਪਾਉਣ ਵਾਲੀਆਂ, ਉਹ ਰਾਜੂ ਨੇ ਪਾਤੀਆਂ, ਫਿੱਟ ਕਰਤੀਆਂ। ਤੇ ਮਸ਼ੀਨ ਲਾਉਂਦੇ ਆ ਚੱਲ ਕੇ ਸਾਈਡ ਤੇ ਲਾ ਕੇ ਸਮਾਨ ਸਮੂਨ ਸਾਂਭ ਕੇ, ਔਗਰ ਵਾਲਾ ਦਾ ਬਾਅਦ 'ਚ ਕਰਾਂਗੇ ਕੰਮ ਹੁਣ। ਤੇ ਦੂਜੀ ਮਸ਼ੀਨ ਵਾਸਤੇ ਆਪਣਾ ਆਇਆ ਸੀਗਾ ਭਜਨ, ਭਜਨ ਆ ਗਿਆ ਚਰਨ ਬਾਈ, ਉਹ ਆ ਗਿਆ ਇਕੱਲਾ ਹੀ ਤੇ ਕਹਿੰਦਾ ਰਿਪੇਅਰ ਕਰਾਓ ਨਾਲ। ਅਸੀਂ ਕਿਹਾ ਵੀ ਰਿਪੇਅਰ ਤਾਂ ਕਰਾ ਦਾਂਗੇ, ਵੀ ਫਿਰ ਤੂੰ ਆਇਆ ਹੁਣ ਤੂੰ ਰਿਪੇਅਰ ਸਾਤੋਂ ਕਰਵਾ ਕੇ ਬਾਅਦ 'ਚ ਬੰਦਾ ਲੈ ਕੇ ਆਏਗਾ ਆਪਦਾ, ਹੈ ਵੀ ਜ਼ਿਆਦਾ ਜੇ ਰਿਪੇਅਰ ਕਰਵਾਈ ਦੇ ਪੈਸੇ, ਤੂੰ ਠੇਕਾ ਲੈ ਰਿਹਾ ਜੇ ਮਸ਼ੀਨ ਦਾ, ਵੀ ਫਿਰ ਤੈਨੂੰ ਪੈਸੇ ਦੇਣੇ ਪੈਣਗੇ ਸਾਨੂੰ ਰਿਪੇਅਰ ਕਰਾਈ ਦੇ। ਸਿੱਧੀ ਗੱਲ ਆਪਣੀ ਹੈ ਕਿ ਨਹੀਂ? ਵੀ ਜਾਂ ਤੂੰ ਆਪਦਾ ਬੰਦਾ ਲੈ ਕੇ ਆ, ਜੇ ਤੂੰ ਠੇਕਾ ਲੈਣਾ ਮਸ਼ੀਨ ਦਾ ਫਿਰ ਆਪਦਾ ਬੰਦਾ ਲੈ ਕੇ ਆ ਨਾਲ, ਉਹਨੂੰ ਰਿਪੇਅਰ ਕਰ। ਜੇ ਬੰਦਾ ਨਹੀਂ ਲੈ ਕੇ ਆਉਣਾ ਵੀ ਅਸੀਂ ਰਿਪੇਅਰ ਕਰਾ ਦਿੰਦੇ ਹਾਂ, ਵੀ ਸਾਨੂੰ ਪੈਸੇ ਦੇਣੇ ਪੈਣਗੇ ਤੈਨੂੰ ਰਿਪੇਅਰ ਦੇ। ਵੀ ਕਿਤੇ ਵੀ ਹੁਣ ਤੂੰ ਸੋਚੇ ਵੀ ਆ ਮੈਂ ਰਿਪੇਅਰ ਇਹਨਾਂ ਤੋਂ ਕਰਾ ਲਵਾਂ, ਬਾਅਦ 'ਚ ਆਪਦਾ ਬੰਦਾ ਲੈ ਆਉਂਗਾ। ਮੈਂ ਕਿਹਾ ਯਾਰ ਇਦਾਂ ਥੋੜ੍ਹੀ ਕੰਮ ਹੁੰਦਾ ਹੁੰਦਾ, ਜਾਂ ਤਾਂ ਮੈਂ ਬੰਦਾ ਲੈ ਕੇ ਆ ਰਿਪੇਅਰ ਕਰ, ਜਾਂ ਫਿਰ ਮੈਂ ਸਾਡਾ ਜਿਹੜਾ ਵੀ ਬੰਦਾ ਲੱਗੂ, ਮੈਂ ਲੱਗਾ ਜਾਂ ਰਾਜੂ ਲੱਗੇ ਜਾਂ ਗੋਪੀ ਕਰਾਵੇ ਨਾਲ, ਤੇ ਬਈ ਯਾਰ ਪੈਸੇ ਦੇਣੇ ਪੈਣਗੇ ਉਹਨੂੰ, ਹੈ ਕਿ ਨਹੀਂ? ਤੇ ਮੇਰਾ ਟਾਈਮ ਨਹੀਂ ਲੱਗਣਾ ਹੈ ਕਿਉਂਕਿ ਮੈਂ ਜਾਣਾ ਕੱਲ੍ਹ ਨੂੰ ਘਰ ਨੂੰ ਚਲੇ ਜਾਣਾ ਸਵੇਰੇ, ਤਾਂ ਕਰਕੇ ਮੈਂ ਤਾਂ ਹੁਣ 22-23 ਤਰੀਕ ਤੱਕ ਵਿਹਲਾ ਹੈ ਨਹੀਂਗਾ। ਤੇ ਬਾਕੀ ਆ ਫਿਰ ਚਲਿਆ, ਕੱਲ੍ਹ ਆਇਆ ਸੀਗਾ, ਬਾਕੀ ਚਲਿਆ ਗਿਆ ਫਿਰ ਘਰ ਨੂੰ। ਅੱਜ ਕਹਿੰਦਾ ਮੈਂ 2 ਦਿਨਾਂ ਤੱਕ ਆਉਣਾ, ਲੈ ਕੇ ਆਉਣਾ ਮੁੰਡੇ ਨੂੰ ਨਾਲ, ਆ ਕੇ ਫਿਰ ਰਿਪੇਅਰ ਕਰਦਾ। ਅਸੀਂ ਕਿਹਾ ਚਲੋ ਠੀਕ ਆ, ਅੰਕਲ ਜੀ ਕਹਿੰਦੇ ਠੀਕ ਆ ਵੀ ਆ ਜੀਂ ਤੇ ਆ ਕੇ ਆਣ ਕੇ ਕਰੀਂ ਫਿਰ ਰਿਪੇਅਰ। ਤੇ ਮੈਂ ਤਾਂ ਇੱਧਰ ਹੀ ਆਇਆ ਸੀਗਾ ਜਲੰਧਰ ਤੇ ਉਹ ਮਗਰ ਫਿਰ ਉਹ ਚਲਿਆ ਗਿਆ ਹੁਣ, ਕਹਿੰਦਾ 2 ਦਿਨਾਂ ਤੱਕ ਆਊਂਗਾ। ਮੈਂ ਚੱਲ ਠੀਕ ਆ ਜੀ, ਕੋਈ ਇੱਕ ਨਹੀਂ, ਚਲੋ ਚੱਲਦੇ ਆ ਘਰ, ਪਹੁੰਚਦੇ ਹਾਂ ਘਰੇ, ਚੱਲ ਕੇ ਮਿਲਦੇ ਆ।